ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਕਿਉਂਕਿ ਉੱਤਰ ਪ੍ਰਦੇਸ਼ ਲਖਨਊ ਦੇ ਰਹਿਣ ਵਾਲੇ ਚਾਰ ਬੰਦੇ Punjab ਦੇ Ludhiana ਵਿੱਚ ਆਉਂਦੇ ਨੇ ਤੇ ਇੱਕ ਔਰਤ ਦੇ ਨਾਲ ਗੈਂਗ ਰੇਪ ਕਰਦੇ ਨੇ। ਗੈਂਗ ਰੇਪ ਕਰਨ ਤੋਂ ਬਾਅਦ ਉਹ ਔਰਤ ਨੂੰ ਇੰਨਾ ਸਦਮਾ ਲੱਗਦਾ ਹੈ ਕਿ ਉਹ ਗੁੰਮਸੁੰਮ ਹੋ ਜਾਂਦੀ ਹੈ, ਚੁੱਪ-ਚੁੱਪ ਰਹਿਣ ਲੱਗਦੀ ਹੈ। ਪਰ ਉਸ ਦੇ ਪਤੀ ਵੱਲੋਂ ਜਦੋਂ ਉਸ ਉੱਤੇ ਦਬਾਅ ਪਾ ਕੇ ਪੁੱਛਿਆ ਜਾਂਦਾ ਕਿ ਤੈਨੂੰ ਕੀ ਹੋਇਆ, ਤੂੰ ਚੁੱਪ-ਚੁੱਪ ਕਿਉਂ ਰਹਿੰਦੀ ਹੈ, ਤੇ ਫਿਰ ਜਦੋਂ ਉਹ ਸਾਰੀ ਕਹਾਣੀ ਬਿਆਨ ਕਰਦੀ ਹੈ, ਸਾਰੀ ਘਟਨਾ ਬਾਰੇ ਦੱਸਦੀ ਹੈ, ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਇਹ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Ludhiana ਤੇ Ludhiana ਦੇ ਅਧੀਨ ਪੈਂਦਾ ਟਿੱਬਾ, ਇੱਥੋਂ ਦੀ ਰਹਿਣ ਵਾਲੀ ਇੱਕ 31 ਸਾਲਾ ਔਰਤ, ਜਿਸ ਦੇ ਦੋ ਬੱਚੇ, ਇੱਕ ਲਗਭਗ ਵੱਡੀ ਕੁੜੀ 10-11 ਸਾਲਾਂ ਦੀ ਤੇ ਛੋਟਾ ਬੇਟਾ 4 ਸਾਲਾਂ ਦਾ। ਬੜੀ ਅੱਛੀ ਜ਼ਿੰਦਗੀ ਚੱਲ ਰਹੀ ਹੁੰਦੀ ਹੈ, ਪਰ 2 ਮਹੀਨੇ ਪਹਿਲਾਂ ਉਸ ਔਰਤ ਦੇ ਨਾਲ ਅਜਿਹਾ ਹੁੰਦਾ ਹੈ ਕਿ ਉਸ ਤੋਂ ਬਾਅਦ ਉਹ ਗੁੰਮਸੁੰਮ ਰਹਿਣ ਲੱਗਦੀ ਹੈ, ਚੁੱਪ-ਚੁੱਪ ਰਹਿਣ ਲੱਗਦੀ ਹੈ, ਕਿਸੇ ਗੱਲ ਦਾ ਚੰਗੀ ਤਰ੍ਹਾਂ ਜਵਾਬ ਵੀ ਨਹੀਂ ਦਿੰਦੀ, ਡਰੀ ਸਹਿਮੀ ਰਹਿੰਦੀ ਹੈ। ਉਸ ਦਾ ਪਤੀ ਜਦੋਂ ਉਸ ਵੱਲ ਦੇਖਦਾ ਕਿ ਇਸ ਨੂੰ ਕੀ ਹੋ ਗਿਆ, ਪਤੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਪਤੀ ਉਸ ਤੋਂ ਰੋਜ਼ਾਨਾ ਪੁੱਛਦਾ ਸੀ ਕਿ ਤੈਨੂੰ ਕੀ ਹੋਇਆ, ਤੂੰ ਚੁੱਪ-ਚੁੱਪ ਕਿਉਂ ਰਹਿੰਦੀ ਹੈ, ਕੋਈ ਗੱਲ ਹੈ ਤਾਂ ਦੱਸ, ਤੇਰਾ ਕੁਝ ਦੁਖਦਾ ਤਾਂ ਦੱਸ, ਤੈਨੂੰ ਦਵਾਈ ਦਵਾ ਦਿੰਦਾ, ਜਾਂ ਕੋਈ ਗੱਲ ਹੈ ਤਾਂ ਮੈਨੂੰ ਦੱਸ, ਉਸ ਦਾ ਹੱਲ ਹੋ ਜਾਵੇਗਾ। ਪਰ ਪਤਨੀ ਉਸ ਨੂੰ ਕੁਝ ਨਹੀਂ ਦੱਸਦੀ। ਤਕਰੀਬਨ ਜਦੋਂ ਇਹ ਗੱਲ ਨੂੰ 2 ਮਹੀਨੇ ਲੰਘ ਜਾਂਦੇ ਆ, 2 ਮਹੀਨਿਆਂ ਬਾਅਦ ਪਤੀ ਹੁਣ ਪਰੇਸ਼ਾਨ ਹੋ ਜਾਂਦਾ ਹੈ ਕਿ ਐਦਾਂ ਜ਼ਿੰਦਗੀ ਕਿਵੇਂ ਚੱਲੇਗੀ। ਪਤੀ ਪਤਨੀ ਦਾ ਹੱਥ ਫੜਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਭਾਗਵਾਨੇ, ਐਦਾਂ ਜ਼ਿੰਦਗੀ ਕਿਵੇਂ ਚੱਲੇਗੀ, ਤੂੰ ਮੈਨੂੰ ਦੱਸ, ਤੂੰ ਚੁੱਪ-ਚੁੱਪ ਕਿਉਂ ਰਹਿਣ ਲੱਗ ਗਈ, ਤੂੰ ਗੁੰਮਸੁੰਮ ਕਿਉਂ ਰਹਿੰਦੀ ਹੈ, ਡਰੀ ਡਰੀ ਕਿਉਂ ਰਹਿੰਦੀ ਹੈ, ਕਿਸੇ ਗੱਲ ਦਾ ਜਵਾਬ ਕਿਉਂ ਨਹੀਂ ਦਿੰਦੀ, ਕੀ ਹੋਇਆ? ਤਾਂ ਜਦੋਂ ਪਤਨੀ ਨੂੰ ਪਤੀ ਬੜੇ ਪਿਆਰ ਨਾਲ ਪੁੱਛਦਾ, ਗਲ ਨਾਲ ਲਾ ਕੇ ਪੁੱਛਦਾ, ਤਾਂ ਪਤਨੀ ਰੋਣ ਲੱਗ ਜਾਂਦੀ ਹੈ, ਉੱਚੀ ਉੱਚੀ ਰੋਂਦੀ ਹੈ। 5-10 ਮਿੰਟ ਰੋਣ ਤੋਂ ਬਾਅਦ ਪਤਨੀ ਪਤੀ ਨੂੰ ਜੋ ਦੱਸਦੀ ਹੈ, ਉਹ ਸੁਣ ਕੇ ਪਤੀ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ। ਉਹ ਦੱਸਦੀ ਹੈ ਕਿ ਮੇਰੇ ਨਾਲ ਅੱਜ ਤੋਂ 2 ਮਹੀਨੇ ਪਹਿਲਾਂ 4 ਜਾਣਿਆਂ ਨੇ ਗੈਂਗ ਰੇਪ ਕੀਤਾ ਹੈ, ਮੇਰੀ ਇੱਜ਼ਤ ਲੁੱਟੀ ਹੈ ਤੇ ਉਹਨਾਂ ਨੇ ਉਹ ਜੋ ਮੇਰੇ ਨਾਲ ਘਿਨਾਉਣਾ ਕੰਮ ਕੀਤਾ ਉਸ ਦੀ ਵੀਡੀਓ ਵੀ ਬਣਾਈ ਹੈ, ਇਸ ਲਈ ਮੈਂ ਡਰੀ ਸਹਿਮੀ ਰਹਿੰਦੀ ਹਾਂ। ਤਾਂ ਪਤੀ ਨੇ ਪੁੱਛਿਆ ਕਿ ਉਹ ਕੌਣ ਨੇ? ਤਾਂ ਪਤਨੀ ਨੇ ਕਿਹਾ ਕਿ ਜਿਸ ਕੁੜੀ ਨਾਲ ਮੇਰੇ ਭਰਾ ਨੇ ਵਿਆਹ ਕਰਵਾਇਆ, ਉਹ ਉਸ ਦਾ ਪਿਤਾ, ਉਸ ਦਾ ਚਾਚਾ, ਭਰਾ ਤੇ ਉਹਨਾਂ ਦਾ ਇੱਕ ਜਾਣ ਪਹਿਚਾਣ ਵਾਲਾ ਸੀ। ਇਹ ਗੱਲ ਸੁਣ ਕੇ ਪਤੀ ਦੇ ਹੋਸ਼ ਉੱਡ ਜਾਂਦੇ ਆ, ਪਰ ਪਤੀ ਆਪਣੀ ਪਤਨੀ ਨੂੰ ਕਹਿੰਦਾ ਕਿ ਚੱਲ ਮੇਰੇ ਨਾਲ ਚੱਲ, ਆਪਾਂ ਥਾਣੇ ਚੱਲਦੇ ਆਂ, ਥਾਣੇ ਜਾ ਕੇ ਆਪਾਂ ਇਹ ਸਾਰੀ ਗੱਲ ਦੱਸਦੇ ਆਂ। ਹੁਣ ਪਤੀ ਪਤਨੀ ਨੂੰ ਥਾਣੇ ਲੈ ਆਉਂਦਾ ਹੈ ਤੇ ਥਾਣੇ ਦੇ ਵਿੱਚ, ਟਿੱਬਾ ਥਾਣੇ ਦੇ ਵਿੱਚ SHO Bhagat Veer Singh ਹੁੰਦਾ ਹੈ। ਉਸ ਨੂੰ ਇਹ ਜੋ ਔਰਤ ਹੁੰਦੀ ਹੈ ਉਹ ਕਹਿੰਦੀ ਹੈ ਕਿ ਮੇਰੇ ਨਾਲ ਬਲਾਤਕਾਰ ਹੋਇਆ, ਮੇਰੇ ਨਾਲ ਗੈਂਗ ਰੇਪ ਹੋਇਆ ਅੱਜ ਤੋਂ 2 ਮਹੀਨੇ ਪਹਿਲਾਂ। ਤਾਂ SHO ਸਾਹਿਬ ਉਸ ਦੀ ਪੂਰੀ ਗੱਲ ਸੁਣਦੇ ਆ। ਉਹ ਔਰਤ ਦੱਸਦੀ ਹੈ ਕਿ ਮੇਰਾ ਭਰਾ ਲਖਨਊ ਦੇ ਵਿੱਚ ਲਾ ਕਰਦਾ ਹੈ, ਉੱਥੇ ਹੀ ਰਹਿੰਦਾ ਹੈ ਤੇ ਉੱਥੇ ਉਹੀ ਕਾਲਜ ਦੇ ਵਿੱਚ ਇੱਕ ਕੁੜੀ ਵੀ ਲਾ ਕਰਦੀ ਹੈ ਜੋ ਲਖਨਊ ਦੀ ਰਹਿਣ ਵਾਲੀ ਹੈ। ਇਹਨਾਂ ਦੋਨਾਂ ਦੀ ਆਪਸ ਵਿੱਚ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ। ਪਿਆਰ ਵਿੱਚ ਬਦਲਣ ਤੋਂ ਬਾਅਦ ਇਹ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਨੇ ਤੇ ਇਹ ਗੱਲ ਮੇਰਾ ਭਰਾ ਸਾਡੇ ਘਰ ਦੱਸਦਾ ਤੇ ਕੁੜੀ ਆਪਣੇ ਘਰ ਦੱਸਦੀ ਹੈ। ਅਸੀਂ ਤਾਂ ਇਸ ਗੱਲ ਤੇ ਮੰਨ ਜਾਂਦੇ ਹਾਂ, ਪਰ ਕੁੜੀ ਦੇ ਜੋ ਮਾਪੇ ਹੁੰਦੇ ਆ ਉਹ ਨਹੀਂ ਮੰਨਦੇ। ਕੁੜੀ ਦਾ ਪਿਓ ਬੜਾ ਅਮੀਰ ਬੰਦਾ ਸੀ, ਪ੍ਰਾਪਰਟੀ ਡੀਲਰ ਸੀ ਤੇ ਗੁੰਡਾ ਸਟਾਈਲ ਦਾ ਬੰਦਾ ਸੀ। ਉਸ ਨੇ ਕਿਹਾ ਕਿ ਮੈਂ ਇਹ ਵਿਆਹ ਨਹੀਂ ਹੋਣ ਦੇਵਾਂਗਾ। ਉਸ ਤੋਂ ਬਾਅਦ ਉਹ ਆਪਣੀ ਕੁੜੀ ਨੂੰ ਕਾਲਜ ਦੇ ਵਿੱਚੋਂ ਹਟਾ ਲੈਂਦਾ ਹੈ, ਆਪਣੇ ਘਰ ਬਿਠਾ ਲੈਂਦਾ ਹੈ ਤੇ ਹੁਣ ਉਸ ਦੇ ਵਿਆਹ ਦੀਆਂ ਤਿਆਰੀਆਂ ਕਰਨ ਲੱਗਦਾ ਹੈ। ਜਾਣੀ ਹੁਣ ਉਹ ਚਾਹੁੰਦਾ ਕਿ ਇਸ ਦਾ ਵਿਆਹ ਕਿਤੇ ਹੋਰ ਕਰ ਦੇਵਾਂ। ਇਸ ਗੱਲ ਦਾ ਜਦੋਂ ਕੁੜੀ ਨੂੰ ਪਤਾ ਲੱਗਦਾ ਹੈ ਤਾਂ ਕੁੜੀ 30 ਅਪ੍ਰੈਲ 2024 ਨੂੰ ਘਰੋਂ ਭੱਜ ਜਾਂਦੀ ਹੈ। ਭੱਜ ਕੇ ਇਸ ਮੁੰਡੇ ਦੇ ਕੋਲ ਆ ਜਾਂਦੀ ਹੈ, ਜਾਣੀ ਇਸ ਔਰਤ ਦੇ ਭਰਾ ਕੋਲ ਆ ਜਾਂਦੀ ਹੈ। ਤਾਂ ਇਹ ਦੋਨੋਂ ਵਿਆਹ ਕਰਵਾ ਲੈਂਦੇ ਨੇ। ਜੋ ਕੁੜੀ ਦਾ ਪਿਓ ਹੁੰਦਾ, ਜਿਸ ਦਾ ਨਾਂ ਰਵਿੰਦਰ ਸਿੰਘ ਹੁੰਦਾ ਹੈ, ਉਹ ਆਪਣੇ ਨਾਲ ਤਿੰਨ ਹੋਰ ਬੰਦੇ ਲੈ ਕੇ, ਜਿਨ੍ਹਾਂ ਵਿੱਚ ਇੱਕ ਬਰਿੰਦਰ ਸਿੰਘ, ਅਮਨ ਸਿੰਘ, ਸੰਤੋਖ ਸਿੰਘ, ਇਹ ਟੋਟਲ 4 ਬੰਦੇ ਹੁੰਦੇ ਆ। ਹੁਣ ਇਹ ਚਾਰੋਂ ਕੁੜੀ ਦੀ ਤਲਾਸ਼ ਕਰਦੇ ਕਰਦੇ ਇਸ ਦੇ ਘਰੇ ਆ ਜਾਂਦੇ ਨੇ, ਟਿੱਬਾ ਵਿਖੇ ਆ ਜਾਂਦੇ ਨੇ। ਉੱਥੇ ਆਉਣ ਤੋਂ ਬਾਅਦ ਰਾਤ ਦਾ ਸਮਾਂ ਹੁੰਦਾ ਹੈ। ਇਸ ਜੋ ਔਰਤ ਹੁੰਦੀ ਹੈ, ਇਸ ਦਾ ਪਤੀ ਫੈਕਟਰੀ ਦੇ ਵਿੱਚ ਕੰਮ ਤੇ ਗਿਆ ਹੁੰਦਾ ਰਾਤ ਦੀ ਡਿਊਟੀ ਤੇ, ਤੇ ਇਸ ਦੀ ਕੁੜੀ ਇਹਨਾਂ ਦੀ ਇੱਕ ਰਿਸ਼ਤੇਦਾਰੀ 'ਚ ਗਈ ਹੁੰਦੀ ਹੈ। ਹੁਣ ਘਰ ਵਿੱਚ ਇਹ ਤੇ ਇਸ ਦਾ 4 ਸਾਲਾ ਮੁੰਡਾ।
ਗੱਲ ਹੈ 1 ਮਈ 2024 ਦੇ ਰਾਤ ਦੀ।
ਜਦੋਂ ਘਰ ਦਾ ਗੇਟ ਖੜਕਦਾ ਹੈ, ਇਹ ਗੇਟ ਖੋਲ੍ਹਦੀ ਹੈ ਤਾਂ ਇਹ ਦੇਖਦੀ ਹੈ ਕਿ 4 ਜਾਣੇ ਗੇਟ ਦੇ ਉੱਤੇ ਨੇ, ਜਿਨ੍ਹਾਂ ਵਿੱਚ ਰਵਿੰਦਰ ਸਿੰਘ ਕੁੜੀ ਦਾ ਪਿਓ, ਵਰਿੰਦਰ ਸਿੰਘ ਕੁੜੀ ਦਾ ਚਾਚਾ, ਅਮਨ ਸਿੰਘ ਕੁੜੀ ਦਾ ਭਰਾ ਤੇ ਸੰਤੋਸ਼ ਸਿੰਘ ਉਹ ਸੀ ਇਹਨਾਂ ਦਾ ਕੋਈ ਰਿਸ਼ਤੇਦਾਰ। ਹੁਣ ਉਹ ਇਸ ਤੋਂ ਪੁੱਛਦੇ ਆ ਕਿ ਸਾਡੀ ਕੁੜੀ ਕਿੱਥੇ ਆ, ਤੇਰਾ ਭਰਾ ਕਿੱਥੇ ਆ?
ਤਾਂ ਇਹ ਔਰਤ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ, ਮੈਂ ਕੁਝ ਨਹੀਂ ਜਾਣਦੀ। ਉਹ ਕਾਫੀ ਟਾਈਮ ਤਾਂ ਇਸ ਨਾਲ ਬਹਿਸ ਕਰਦੇ ਆ। ਬਹਿਸ ਕਰਨ ਤੋਂ ਬਾਅਦ ਉਹ ਇਸ ਨੂੰ ਕਹਿੰਦਾ ਕਿ ਤੂੰ ਉਹਨਾਂ ਨੂੰ ਅੰਦਰ ਹੀ ਲੁਕੋਇਆ ਹੋਇਆ, ਅਸੀਂ ਤੇਰੇ ਘਰ ਦੀ ਤਲਾਸ਼ੀ ਲੈਣੀ ਹੈ। ਇਹ ਗੱਲ ਕਹਿ ਕੇ ਇਹ ਚਾਰੋਂ ਅੰਦਰ ਆ ਜਾਂਦੇ ਨੇ, ਕਮਰਿਆਂ ਦੀ ਤਲਾਸ਼ੀ ਲੈਂਦੇ ਆ, ਘਰ ਦੀ ਤਲਾਸ਼ੀ ਲੈਂਦੇ ਆ, ਪਰ ਘਰ ਦੇ ਅੰਦਰ ਕੁੜੀ ਮੁੰਡਾ ਨਹੀਂ ਸੀ। ਉਸ ਤੋਂ ਬਾਅਦ ਇਸ ਔਰਤ ਦੇ 4 ਸਾਲਾ ਮੁੰਡੇ ਦੇ ਗਲ ਉੱਤੇ ਚਾਕੂ ਰੱਖ ਲੈਂਦੇ ਨੇ ਤੇ ਕਹਿੰਦੇ ਆ ਕਿ ਸਾਨੂੰ ਦੱਸ ਤੇਰਾ ਭਰਾ ਕਿੱਥੇ ਆ, ਸਾਡੀ ਕੁੜੀ ਕਿੱਥੇ ਆ, ਨਹੀਂ ਤੇਰੇ ਮੁੰਡੇ ਨੂੰ ਮਾਰ ਦੇਵਾਂਗੇ। ਪਰ ਇਹ ਔਰਤ ਉਹਨਾਂ ਦੇ ਅੱਗੇ ਹੱਥ ਪੈਰ ਜੋੜਦੀ ਆ, ਉਹਨਾਂ ਨੂੰ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ ਉਹ ਕਿੱਥੇ ਨੇ। ਉਸ ਤੋਂ ਬਾਅਦ ਇਹ ਜੋ ਚਾਰੇ ਸ਼ੈਤਾਨ ਹੁੰਦੇ ਆ, ਇਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ ਕਿ ਆਪਾਂ ਇਸ ਦਾ ਗੈਂਗ ਰੇਪ ਕਰ ਦਿੰਦੇ ਹਾਂ। ਤਾਂ ਫਿਰ ਇਹ ਮੁੰਡੇ ਦੀ ਗਰਦਨ ਦੇ ਉੱਤੇ ਚਾਕੂ ਰੱਖ ਕੇ ਕਹਿੰਦੇ ਨੇ ਕਿ ਜਿਵੇਂ ਅਸੀਂ ਕਹਿੰਦੇ ਆ ਉਦਾਂ ਕਰ, ਨਹੀਂ ਤੇਰੇ ਮੁੰਡੇ ਨੂੰ ਮਾਰ ਦੇਵਾਂਗੇ। ਹੁਣ ਕਮਰੇ ਦੇ ਵਿੱਚ ਕੱਲਾ ਕੱਲਾ ਬੰਦਾ ਜਾ ਕੇ ਉਸ ਔਰਤ ਦੇ ਨਾਲ ਰੇਪ ਕਰਦਾ, ਇਹ ਚਾਰੋਂ ਉਸ ਨਾਲ ਰੇਪ ਕਰਦੇ ਨੇ ਤੇ ਉਸ ਦੀ ਵੀਡੀਓ ਬਣਾਉਂਦੇ ਆ। ਵੀਡੀਓ ਬਣਾਉਣ ਤੋਂ ਬਾਅਦ ਇਹ ਇਸ ਔਰਤ ਨੂੰ ਕਹਿੰਦੇ ਨੇ ਕਿ ਜੇ ਤੂੰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਅਸੀਂ ਤੇਰੀ ਵੀਡੀਓ ਵਾਇਰਲ ਕਰ ਦੇਵਾਂਗੇ, ਤੇ ਜੇ ਤੈਨੂੰ ਤੇਰੇ ਭਰਾ ਦਾ ਪਤਾ ਲੱਗਦਾ ਤਾਂ ਸਾਨੂੰ ਦੱਸੀ, ਨਹੀਂ ਫੇਰ ਵੀ ਅਸੀਂ ਇਸ ਵੀਡੀਓ ਨੂੰ ਵਾਇਰਲ ਕਰ ਦੇਵਾਂਗੇ। ਕੁੜੀ ਦੇ ਪਿਓ ਨੇ ਇਸ ਔਰਤ ਨੂੰ ਕਿਹਾ ਕਿ ਮੈਂ ਗੁੰਡਾ ਟਾਈਪ ਬੰਦਾ ਗਾ, ਮੈਂ ਤਾਂ ਆਪਣੀ ਘਰਵਾਲੀ ਜੋ 3 ਮਹੀਨਿਆਂ ਦੀ ਪ੍ਰੈਗਨੈਂਟ ਸੀ ਉਹ ਮਾਰਤੀ ਸੀ, ਸ਼ਾਇਦ ਤੂੰ ਮੇਰੇ ਬਾਰੇ ਜਾਣਦੀ ਨਹੀਂ। ਇਹ ਗੱਲ ਕਹਿ ਕੇ ਉਹ ਚਾਰੋਂ ਉੱਥੋਂ ਚਲੇ ਜਾਂਦੇ ਨੇ, ਪਰ ਇਹ ਔਰਤ ਡਰ ਜਾਂਦੀ ਹੈ, ਸਹਿਮ ਜਾਂਦੀ ਹੈ। ਇਸ ਨੂੰ ਲੱਗਦਾ ਕਿ ਇਹ ਮੇਰੀ ਵੀਡੀਓ ਵਾਇਰਲ ਨਾ ਕਰ ਦੇਣ, ਇਸ ਲਈ ਇਹ ਚੁੱਪ-ਚੁੱਪ ਰਹਿੰਦੀ ਹੈ, ਗੁੰਮਸੁੰਮ ਰਹਿੰਦੀ ਹੈ। ਪਰ ਜਦੋਂ ਪਤੀ ਨੇ ਇਸ ਨੂੰ ਬੜੇ ਪਿਆਰ ਨਾਲ ਤੇ ਹੌਸਲਾ ਦੇ ਕੇ ਪੁੱਛਿਆ ਤਾਂ ਇਸ ਨੇ ਇਹ ਸਾਰੀ ਜੋ ਇਸ ਨਾਲ ਹੋਈ ਘਟਨਾ ਸੀ ਉਸ ਦਾ ਖੁਲਾਸਾ ਕੀਤਾ ਤੇ SHO ਸਾਹਿਬ ਮੂਹਰੇ ਇਹ ਸਾਰੀ ਕਹਾਣੀ ਦੱਸੀ। ਇਹ ਸਾਰੀ ਘਟਨਾ ਦੀ ਜਾਣਕਾਰੀ ਉਸ ਔਰਤ ਨੇ 9 ਅਗਸਤ 2024 ਨੂੰ SHO ਸਾਹਿਬ ਨੂੰ ਦਿੱਤੀ। ਉਸ ਤੋਂ ਬਾਅਦ FIR ਦਰਜ ਕੀਤੀ ਗਈ ਇਹਨਾਂ ਚਾਰੇ ਦੋਸ਼ੀਆਂ ਦੇ ਖਿਲਾਫ 376D ਧਾਰਾ ਦੇ ਅਧੀਨ। ਤੇ SHO ਸਾਹਿਬ ਭਗਤ ਵੀਰ ਸਿੰਘ ਨੇ ਕਿਹਾ ਕਿ ਅਸੀਂ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ। ਪੁਲਿਸ ਨੂੰ ਉੱਤਰ ਪ੍ਰਦੇਸ਼ ਵੀ ਭੇਜਿਆ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ। ਜਦੋਂ ਹੀ ਦੋਸ਼ੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦੇ ਆ ਤਾਂ ਇਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਵੇਗਾ ਤੇ ਜੋ ਬਣਦੀ ਕਾਰਵਾਈ ਆ ਉਹ ਇਹਨਾਂ ਤੇ ਕੀਤੀ ਜਾਵੇਗੀ। ਸੋ ਇਹ ਜਿਹੜੀ ਘਟਨਾ ਸੀ, ਇਸ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਹੋ ਰਹੀਆਂ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।